ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਜਿਹੜੀ ਘਟਨਾ ਆ ਕੈਨੇਡਾ ਦੇ ਇੱਕ ਸ਼ਹਿਰ ਕੈਲਗਰੀ ਦੀ ਆ, ਜਿੱਥੇ ਇੱਕ ਪੰਜਾਬੀ ਸਟੂਡੈਂਟ ਬੱਸ ਸਟੈਂਡ ਤੇ ਖੜ੍ਹੀ ਸੀ ਅਤੇ ਉੱਥੇ ਗੋਰੇ ਵੱਲੋਂ ਉਹਦੇ ਨਾਲ ਬਦਤਮੀਜ਼ੀ ਕੀਤੀ ਗਈ ਅਤੇ ਹੱਥੋਂ ਪਾਈ ਕੀਤੀ ਗਈ ਆ। ਦੇਖੋ, ਇਸ ਤਰ੍ਹਾਂ ਦੀਆਂ ਘਟਨਾ ਕੈਨੇਡਾ 'ਚ ਲਗਾਤਾਰ ਵੱਧ ਰਹੀਆਂ ਆ। ਇਹ ਤਾਂ ਇੱਕ ਵੀਡੀਓ ਸਾਹਮਣੇ ਆ ਗਈ ਅਤੇ ਤੁਹਾਨੂੰ ਪਤਾ ਲੱਗ ਗਿਆ।
But Wesleyan University
ਹੁਣ ਬਹੁਤ ਵੀਡੀਓ ਨਹੀਂ ਵੀ ਸਾਹਮਣੇ ਆਉਂਦੀਆਂ। ਬਹੁਤ ਜ਼ਿਆਦਾ ਜਿਹੜੇ ਪੰਜਾਬੀ ਸਟੂਡੈਂਟ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨਾਂ 'ਤੇ ਹਮਲੇ ਹੋ ਰਹੇ ਆ। ਇਹ ਲਗਾਤਾਰ ਚੀਜ਼ਾਂ ਵੱਧ ਰਹੀਆਂ ਆ। ਜਿਹੜੇ ਉੱਥੇ ਲੋਕਲ ਪਬਲਿਕ ਆ ਨਾ, ਉਹ ਹੁਣ ਨਫ਼ਰਤ ਕਰਨ ਲੱਗ ਪਈ ਆ। ਇਹ ਇਹਦਾ ਇੱਕ ਵੱਡਾ ਕਾਰਨ ਇਹ ਵੀ ਆ ਕਿ ਉੱਥੇ ਜਿਹੜੇ ਸਾਡੇ ਲੋਕਾਂ ਨੇ ਜਾ ਕੇ ਹੁੱਲੜਬਾਜ਼ੀ ਕੀਤੀ ਸਟੂਡੈਂਟ ਨੇ, ਹੈ ਨਾ, ਅਤੇ ਉਹ ਅੱਜ ਉਹ ਪਬਲਿਕ ਖਿਲਾਫ ਹੋ ਚੁੱਕੀ ਆ।
Wesleyan University
ਦੇਖਦੇ ਰਹੇ, ਬਰਦਾਸ਼ਤ ਕਰਦੇ ਰਹੇ, ਪਰ ਉਹ ਜਦੋਂ ਚੀਜ਼ ਹੱਦ ਤੋਂ ਜ਼ਿਆਦਾ ਹੋ ਗਈ ਹੈ ਨਾ, ਹੁਣ ਉੱਥੇ ਦੀ ਲੋਕਲ ਪਬਲਿਕ ਹੀ ਸਟੂਡੈਂਟ ਦੇ ਖਿਲਾਫ ਹੋ ਗਈ ਆ। ਇਸ ਕਰਕੇ ਅਸੀਂ ਵਾਰ-ਵਾਰ ਸਮਝਾਉਂਦੇ ਰਹੇ ਕਿ ਤੁਸੀਂ ਪੜ੍ਹਨ ਜਾਂਦੇ ਆ, ਪੜ੍ਹੋ, ਕਮਾਈ ਕਰੋ, ਆਪਣੇ ਫਿਊਚਰ ਬਣਾਓ, ਇਹ ਹੁੱਲੜਬਾਜ਼ੀ, ਇਹ ਗੈਂਗ ਦੇ ਵਿੱਚ ਨਾ ਪਵੋ।
But Wesleyan University
ਪਰ ਸਾਡੇ ਲੋਕ ਵੀ ਨਹੀਂ ਸੁਣਦੇ ਹੈਗੇ ਅਤੇ ਉਹਦੇ ਨਤੀਜੇ ਇਹ ਆ ਕਿ ਹੁਣ ਉਹ ਹੁੱਲੜਬਾਜ਼ੀ ਦਾ ਜਿਹੜਾ ਇਲਜ਼ਾਮ ਸੀ, ਉਹ ਆਹ ਚੀਜ਼ਾਂ ਹੋਣ ਲੱਗ ਪਈਆਂ।
But Wesleyan University.
ਹੁਣ ਸਿੱਧਾ ਟਾਰਗੇਟ ਕਰਨ ਲੱਗ ਪਏ ਸਾਡੇ ਸਟੂਡੈਂਟ ਨੂੰ।